50,000 ਰੁਪਏ ਇਨਾਮ ਦੇਵਾਂਗੇ ਜੇ ਕੋਈ ਸਾਬਤ ਕਰਦੇ ਵੀ ਘਿਓ ਦੇ ਵਿੱਚ ਕੋਈ ਮਿਲਾਵਟ ਆ, ਦਹੀਂ 'ਚ ਮਿਲਾਵਟ, ਕੋਈ ਦੁੱਧ 'ਚ ਮਿਲਾਵਟ ਸਾਬਤ ਕਰਦੇ, ਆਪਣੇ ਕਿਸੇ ਵੀ ਪ੍ਰੋਡਕਟ 'ਚ ਮਿਲਾਵਟ ਸਾਬਤ ਕਰਦੇ, ਜਾਂ ਕੋਈ ਵੀ ਚੀਜ਼ ਵੀ ਬਾਜ਼ਾਰੋਂ ਲੈ ਕੇ ਪਾਈ ਹੋਵੇ ਚੀਜ਼ ਵਿੱਚ ਵੀ।
ਠੀਕ ਹੈ ਜੀ। ਠੀਕ ਹੈ ਜੀ।
ਡੰਗਰ ਨੇ ਆਪਦਾ ਸਾਰਾ ਕੁਛ ਆ। ਪਹਿਲਾਂ ਅਸੀਂ ਪਿੰਡ ਦੁੱਧ ਪਾਉਂਦੇ ਸੀ, ਉੱਥੇ ਰੇਟ ਨਾ ਮਿਲਣ ਕਰਕੇ, ਦੁੱਧ ਦੀ ਬੇਕਦਰੀ ਕਰਕੇ ਹੁਣ ਆਪਦਾ ਕੰਮ ਆਪਾਂ ਨੇ ਸਟਾਰਟ ਕਰ ਲਿਆ ਪਿਓਰ ਚੀਜ਼ ਦੇਣ ਦਾ।
ਹੂੰ ਹੂੰ ਠੀਕ ਆ। ਦਹੀਂ ਦੇਖੋ ਵੀ ਆਪਦੀ ਜਮਾਈ ਹੋਈ ਹੈ। ਇਹ ਵੀ ਮਿੱਤਰੋ ਦੇਖ ਸਕਦੇ ਹੋ ਕਿ ਮਿੱਟੀ ਦੇ ਕੁੱਜੇ ਦੇ ਵਿੱਚ ਬਈ ਦਹੀਂ ਜਮਾਈ ਹੋਈ ਹੈਗੀ।
ਹਾਂਜੀ ਹਾਂ ਹਾਂ, ਹਾਂਜੀ ਹਾਂਜੀ ਹਾਂਜੀ, ਗਰੰਟੀ ਸੁਦਾ ਹੋਊਗੀ।
ਟੇਸਟ ਵੀ ਇਹਦਾ ਬਾਈ ਜੀ ਵੱਖਰਾ ਹੋਊਗਾ ਹਨਾ। ਹਾਂਜੀ
ਕੋਈ ਮਿਲਾਵਟ ਸਾਬਤ ਕਰਦੇ, ਕੁਝ ਵੀ ਕਰਦੇ, ਆਪਾਂ ਉਹ ਚੀਜ਼ ਦੇ ਦੇਣਦਾਰ ਹੋਵਾਂਗੇ। ਮੰਨ ਲਾ ਜੇ ਬਾਜ਼ਾਰ ਦਾ ਆਪਾਂ ਲੀਟਰ ਦੁੱਧ ਲੈਂਦੇ ਆ ਤਾਂ ਆਪਣਾ ਦੁੱਧ 1.5 ਲੀਟਰ 2 ਲੀਟਰ ਦਾ ਮੁਕਾਬਲਾ ਕਰੂਗਾ।
ਹਾਂਜੀ।
ਉਹ ਦੋ ਪਾ ਲਓ, ਆਪਣਾ ਇੱਕ ਪਾ ਲਓ।
ਅੱਛਾ ਜੀ, ਠੀਕ ਹੈ ਜੀ। ਲੈ ਵੀ ਮਿੱਤਰੋ, ਸ਼ਹਿਰ ਸੰਗਰੂਰ ਚ ਖੜਿਆਂਗੇ। ਜਿਹੜੇ ਮੇਰੇ ਵੀਰ ਬਾਈ ਘਰ ਦਾ ਦੁੱਧ, ਘਿਓ, ਲੱਸੀ, ਦਹੀਂ ਖਾਣ ਪੀਣ ਦੇ ਸ਼ੌਕੀਨ ਨੇ, ਤਾਂ ਬਾਈ ਅੱਜ ਦੀ ਵੀਡੀਓ ਉਹਨਾਂ ਵਾਸਤੇ ਹੈਗੇ ਨਾ। ਤੇ ਮਿੰਟੂ ਬਾਈ ਆਪਣੇ ਕੋਲ ਆ, ਤੇ ਮਿੰਟੂ ਬਾਈ ਨੇ ਬਾਈ ਆਪਦਾ ਨਵਾਂ ਕੰਮ ਤੋਰ ਲਿਆ ਤੇ ਸਹੁੰ ਖਾ ਲਈ ਵੀ ਆਪਾਂ ਹਰੇਕ ਮੇਰੇ ਵੀਰ ਨੂੰ ਭੈਣ ਨੂੰ ਪਿਓਰ ਖਵਾਵਾਂਗੇ। ਕਿਉਂ ਬਾਈ, ਕੀ ਹਾਲ ਨੇ ਮਿੰਟੂ ਬਾਈ?
ਬਿਲਕੁਲ ਬਿਲਕੁਲ ਜੀ ਬਿਲਕੁਲ, ਐਨ ਵਧੀਆ ਜੀ ਵਧੀਆ।
ਠੀਕ ਆ ਬਾਈ ਜੀ। ਕਿੰਨਾ ਟਾਈਮ ਹੋ ਗਿਆ ਬਾਈ ਇਹ ਕੰਮ ਨੂੰ ਹੁਣ ਆਪਣੇ ਨੂੰ?
ਇਹ ਕੰਮ ਨੂੰ ਵੀਰੇ ਹੋਇਆ ਤਾਂ 5 ਕੁ ਦਿਨ ਹੀ ਨੇ ਆਪਾਂ ਨੂੰ ਵੈਸੇ ਤਾਂ।
ਠੀਕ ਹੈ ਜੀ।
ਹਾਂ, ਆਪਣੀ ਸੋਚ ਸੀਗੀ, ਆਪਣੇ ਕੋਲੇ ਆਪਦੇ ਡੰਗਰ ਨੇ, ਆਪਦਾ ਸਾਰਾ ਕੁਛ ਆ। ਪਹਿਲਾਂ ਅਸੀਂ ਪਿੰਡ ਦੁੱਧ ਪਾਉਂਦੇ ਸੀ, ਉੱਥੇ ਰੇਟ ਨਾ ਮਿਲਣ ਕਰਕੇ, ਦੁੱਧ ਦੀ ਬੇਕਦਰੀ ਕਰਕੇ ਹੁਣ ਆਪਦਾ ਕੰਮ ਆਪਾਂ ਨੇ ਸਟਾਰਟ ਕਰ ਲਿਆ ਪਿਓਰ ਚੀਜ਼ ਦੇਣ ਦਾ।
ਹੂੰ ਹੂੰ ਠੀਕ ਆ।
ਗਰੰਟੀ ਸੁਦਾ ਹੋਊਗੀ।
ਹਾਂਜੀ।
ਕੋਈ ਮਿਲਾਵਟ ਸਾਬਤ ਕਰਦੇ, ਕੁਝ ਵੀ ਕਰਦੇ, ਆਪਾਂ ਉਹ ਚੀਜ਼ ਦੇ ਦੇਣਦਾਰ ਹੋਵਾਂਗੇ ਜੀ।
ਲੈ ਵੀ ਮਿੱਤਰੋ, ਕਹਿੰਦੇ ਨਾ ਵੀ ਜੱਟ ਜੇ ਆਪਦਾ ਸਮਾਨ ਆਪ ਵੇਚੇ ਤਾਂ ਜ਼ਿਆਦਾ ਕਮਾਈ ਕਰ ਸਕਦਾ। ਕਿਉਂ ਬਾਈ, ਉਹੀ ਗੱਲਬਾਤ ਹੋਈ ਪਈ ਆ ਮੈਨੂੰ ਲੱਗਦਾ ਨਾ।
ਹਾਂਜੀ ਹਾਂ, ਸਹੀ ਗੱਲ ਹੈ ਜੀ, ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਠੀਕ ਹੈ ਜੀ। ਕੀ ਕੀ ਹੁੰਦਾ ਬਈ ਆਪਣੇ ਕੋਲੇ?
ਆਪਣੇ ਕੋਲੇ ਹੁੰਦਾ ਜੀ ਚਾਟੀ ਵਾਲੀ ਲੱਸੀ ਹੁੰਦੀ ਹੈ ਜੀ, ਦੁੱਧ ਹੁੰਦਾ ਜੀ, ਮਿੱਠੀ ਲੱਸੀ ਹੁੰਦੀ ਆ, ਦਹੀਂ ਹੁੰਦਾ ਜੀ, ਤੇ ਪਿਓਰ ਆਪਣਾ ਘਿਓ ਹੁੰਦਾ, ਤੇ ਪਨੀਰ ਤੇ ਕਰੀਮ ਤੇ ਮੱਖਣ ਜੀ।
ਹਾਂਜੀ। ਠੀਕ ਆ। ਹਾਂਜੀ ਹਾਂਜੀ ਹਾਂਜੀ। ਠੀਕ ਹੈ। ਲੈ ਵੀ ਮਿੱਤਰੋ, ਪਹਿਲਾਂ ਤਾਂ ਨਾ ਤੁਸੀਂ ਦਹੀਂ ਦੇਖੋ ਵੀ ਆਪਦੀ ਜਮਾਈ ਹੋਈ ਹੈ।
ਹਾਂ
ਇਹ ਵੀ ਮਿੱਤਰੋ ਦੇਖ ਸਕਦੇ ਹੋ ਕਿ ਮਿੱਟੀ ਦੇ ਕੁੱਜੇ ਦੇ ਵਿੱਚ ਬਈ ਦਹੀਂ ਜਮਾਈ ਹੋਈ ਹੈਗੀ।
ਹਾਂਜੀ ਹਾਂ ਹਾਂ, ਹਾਂਜੀ ਹਾਂਜੀ ਹਾਂਜੀ।
ਟੇਸਟ ਵੀ ਇਹਦਾ ਬਾਈ ਜੀ ਵੱਖਰਾ ਹੋਊਗਾ ਹਨਾ। ਠੀਕ ਹੈ ਜੀ। ਤੇ ਇਹ ਚੀਜ਼ ਬਾਈ ਘਿਓ, ਪਿਓਰ ਘਿਓ ਬਾਈ ਦੇਖ ਸਕਦੇ ਹੋ ਨਾ, ਦੇਸੀ ਘਿਓ ਐ ਹੁੰਦਾ ਹੁੰਦਾ ਤੇ ਜੰਮਿਆ ਹੋਇਆ ਬਾਈ ਪਿਓਰ।
ਇਹ ਆਪਣਾ ਹੈਗਾ ਘਿਓ ਜੀ, ਪਿਓਰ ਘਿਓ ਐ ਹੁੰਦਾ। ਹਾਂਜੀ ਹਾਂਜੀ, ਇਹਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਆਪਾਂ 50,000 ਰੁਪਏ ਇਨਾਮ ਦੇਵਾਂਗੇ ਜੇ ਕੋਈ ਸਾਬਤ ਕਰਦੇ ਵੀ ਘਿਓ ਦੇ ਵਿੱਚ ਕੋਈ ਮਿਲਾਵਟ ਆ, ਦਹੀਂ 'ਚ ਮਿਲਾਵਟ, ਕੋਈ ਦੁੱਧ 'ਚ ਮਿਲਾਵਟ ਸਾਬਤ ਕਰਦੇ, ਆਪਣੇ ਕਿਸੇ ਵੀ ਪ੍ਰੋਡਕਟ 'ਚ ਮਿਲਾਵਟ ਸਾਬਤ ਕਰਦੇ, ਜਾਂ ਕੋਈ ਵੀ ਚੀਜ਼ ਵੀ ਬਾਜ਼ਾਰੋਂ ਲੈ ਕੇ ਪਾਈ ਹੋਵੇ ਚੀਜ਼ ਵਿੱਚ ਵੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂ
ਲੈ ਮਿੱਤਰੋ, ਐਡੀ ਵੱਡੀ ਗਾਰੰਟੀ ਤੁਹਾਨੂੰ ਕਿਤੇ ਵੀ ਨਹੀਂ ਮਿਲ ਸਕਦੀ ਵੀ 50,000 ਰੁਪਇਆ ਲੈ ਜਾਓ ਜੇ ਕੋਈ ਇਹਦੇ ਵਿੱਚ ਮਿਲਾਵਟ ਸਾਬਤ ਕਰ ਜੇ। ਠੀਕ ਹੈ ਜੀ।
ਹਾਂਜੀ ਹਾਂ
ਰੇਟ ਫਿਰ ਆਪਣਾ ਹਾਈ ਰਹੂ ਬਾਈ ਮੈਨੂੰ ਲੱਗਦਾ ਪੂਰਾ।
ਹਾਂ, ਰੇਟ ਥੋੜਾ ਜਿਹਾ ਹੈਗੇ ਨੇ, ਪਰ ਚੀਜ਼ ਪਿਓਰ ਆ।
ਹਾਂਜੀ।
ਰੇਟ ਆਪਾਂ ਇਹ ਆ ਜੀ, ਜਿਹੜਾ ਹੁਣ ਆਪਾਂ ਬਾਜ਼ਾਰ ਦਾ ਦੁੱਧ ਵਰਤਦੇ ਆ, ਮੰਨ ਲਾ ਜੇ ਬਾਜ਼ਾਰ ਦਾ ਆਪਾਂ ਲੀਟਰ ਦੁੱਧ ਲੈਂਦੇ ਆ ਤਾਂ ਆਪਣਾ ਦੁੱਧ 1.5 ਲੀਟਰ 2 ਲੀਟਰ ਦਾ ਮੁਕਾਬਲਾ ਕਰੂਗਾ।
ਠੀਕ ਹੈ। ਹਾਂਜੀ।
ਉਹ ਦੋ ਪਾ ਲਓ, ਆਪਣਾ ਇੱਕ ਪਾ ਲਓ।
ਅੱਛਾ ਜੀ। ਠੀਕ ਹੈ ਜੀ।
ਰੇਟ ਜ਼ਿਆਦਾ ਹੀ ਨਹੀਂ ਹੈਗੇ, ਬਸ ਸਮਝਣ 'ਚ ਫਰਕ ਆ।
ਇਹ ਸਸਤਾ ਹੀ ਪਊ ਯਾਨੀ ਕਿ ਬਾਜ਼ਾਰ ਨਾਲੋਂ।
ਹਾਂ, ਪਊਗਾ ਸਸਤਾ ਜੀ। ਹਾਂ, ਦੁੱਧ ਆਪਾਂ ਦੇ ਰਹੇ ਜੀ 70 ਰੁਪਏ ਕਿਲੋ, ਦਹੀਂ 70 ਰੁਪਏ ਕਿਲੋ ਦੇ ਰਹੇ ਹਾਂ, ਲੱਸੀ ਦੇ ਰਹੇ ਹਾਂ ਆਪਾਂ 30 ਰੁਪਏ ਲੀਟਰ, ਤੇ ਮਿੱਠੀ ਲੱਸੀ ਦਾ ਵੀ 30 ਰੁਪਏ ਦਾ ਗਲਾਸ ਦੇ ਰਹੇ ਹਾਂ।
ਠੀਕ ਹੈ ਜੀ। ਕਿੰਨੇ ਰੁਪਏ ਕਿਲੋ ਦੁੱਧ ਆ ਬਈ ਆਪਣੇ ਕੋਲ? ਹਾਂਜੀ, ਠੀਕ ਹੈ ਜੀ।
ਤੇ ਇੱਕ ਤੁਹਾਨੂੰ ਨਵੀਂ ਅਸੀਂ ਕੁਲਫੀਆਂ ਦੀ ਹਜੇ ਸ਼ੁਰੂਆਤ ਕਰ ਰਹੇ ਹਾਂ ਅੱਜ, ਮਤਲਬ ਕਿ ਅੱਜ ਆਪਾਂ ਉਹ ਸਟਾਰਟਿੰਗ ਕਰ ਰਹੇ ਹਾਂ, ਜਮਾਉਣੀਆਂ ਸ਼ੁਰੂ ਕਰਾਂਗੇ ਆਪਦੀਆਂ।
ਠੀਕ ਹੈ ਜੀ। ਠੀਕ ਹੈ, ਕੁਲਫੀ ਵੀ ਆ ਜਾਓ ਆਪਣੀ।
ਇਹ ਵੀ ਪਿਓਰ, ਹਾਂ, ਇਹ ਹਜੇ ਮਤਲਬ ਕਿ ਠੰਡਾ ਹੋ ਕੇ ਬਣਨਾ ਇਹਨੇ।
ਹਾਂਜੀ,
ਇਹ ਵੀ ਤੁਹਾਨੂੰ ਕੁਲਫੀ ਵੀ ਤੁਹਾਨੂੰ ਪਿਓਰ ਦਿਆ ਕਰਾਂਗੇ ਐਨ।
ਠੀਕ ਹੈ ਜੀ।
ਹਾਂ ਜੀ।
ਲੈ ਮਿੱਤਰੋ, ਤੁਹਾਨੂੰ ਜਾਣੀ ਕਿ ਇੱਥੋਂ ਜਿਹੜਾ ਵੀ ਪ੍ਰੋਡਕਟ ਮਿਲੂਗਾ ਪਿਓਰ, ਸ਼ੁੱਧ ਤੇ ਬਿਨਾਂ ਮਿਲਾਵਟ ਤੋਂ ਮਿਲੂਗਾ। ਤੇ ਰੇਟ ਬਾਈ ਜੀ ਮੈਨੂੰ ਲੱਗਦਾ ਵੀ ਜੇ ਤੁਸੀਂ ਕੰਪੇਅਰ ਕਰੋ ਤਾਂ ਬਾਜ਼ਾਰ ਨਾਲੋਂ ਅੱਧੇ ਰੇਟ ਤੇ ਮਿਲ ਜੂਗਾ, ਹਨਾ ਬਾਈ ਜੀ?
ਹਾਂਜੀ ਹਾਂ, ਹਾਂ, ਸਸਤੀ, ਹਾਂ ਬਿਲਕੁਲ ਬਿਲਕੁਲ, ਸਹੀ ਗੱਲ ਆ ਵੀਰੇ, ਸਹੀ ਗੱਲ ਆ।
ਕਿਉਂਕਿ ਬਾਈ ਪਿਓਰ ਨਹੀਂ ਮਿਲਦਾ ਕਿਤੋਂ। ਹਾਂਜੀ, ਆਉਣਾ ਕਿੱਥੇ ਪਊਗਾ ਜੇ ਆਪਾਂ ਆਉਣ ਦੀ ਗੱਲਬਾਤ ਕਰੀਏ ਜੀ?
ਸਾਰਾ ਇਹ ਆਉਣਾ ਜੀ ਆਪਾਂ ਪੁਲਿਸ ਲਾਈਨ ਤੋਂ ਜਦੋਂ ਬੜੁੱਖਿਆਂ ਨੂੰ ਜਾਂਦੇ ਆ, ਪਿੱਛੇ ਆਪਣਾ ਗ੍ਰਿਡ ਆ ਗਿਆ ਤੇ ਮੇਨ ਰੋਡ ਤੇ ਆ, ਤੇ ਉਧਰੋਂ ਜਦੋਂ ਬਰਨਾਲੇ ਤੋਂ ਆਪਾਂ ਆਉਣੇ ਆ ਤਾਂ ਆਪਣਾ ਸੱਜੇ ਹੱਥ ਆ ਦੂਜੇ ਕੱਟ ਤੇ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਇੱਧਰ ਕਿਵੇਂ ਆਉਣਾ ਹੋ ਗਿਆ ਮਿੰਟੂ ਬਾਈ? ਮੈਨੂੰ ਲੱਗਦਾ ਵੀ ਜ਼ਮੀਨ ਵੀ ਹੈਗੀ ਆਪਣੇ ਕੋਲੇ, ਮੈਨੂੰ ਲੱਗਦਾ ਨਾ, ਠੀਕ ਹੈ, ਚੰਗਾ ਕੰਮ ਹੈਗਾ।
ਇੱਧਰ ਵੀ ਜੀ ਆਪਣਾ, ਹਾਂਜੀ ਹਾਂਜੀ, ਇਹ ਚੰਗਾ ਕੰਮ ਆ ਜੀ। ਇੱਧਰ ਆਉਣਾ ਸਿਰਫ ਦੁੱਧ ਦੀ ਬੇਕਦਰੀ ਹੋ ਗਈ ਪਿੰਡਾਂ 'ਚ, ਕੋਈ ਇੱਥੇ ਆ ਕੇ ਦੇਖਦਾ ਇੱਥੇ ਦੁੱਧ ਹੀ ਐ ਫਿਰਦਾ ਵੀ ਦੁੱਧ ਹੈ ਦੁੱਧ ਆ, ਪਰ ਪਿੰਡਾਂ 'ਚ ਜਦੋਂ ਅਸੀਂ ਡੰਗਰ ਪਸ਼ੂ, ਅਸੀਂ ਮੈਨੂੰ ਲੱਗਦਾ ਸਾਡੇ ਪਿੰਡ 80 ਘਰਾਂ ਦੇ ਮੱਝਾਂ ਨਹੀਂ ਹੈਗੀਆਂ, ਦੁੱਧ ਐਂ ਦੇ ਰਹੇ ਨੇ ਵੀ ਜਿੰਨਾ ਮਰਜ਼ੀ ਲੈ ਜਾਓ, ਕਿਉਂਕਿ ਲੋਕ ਆਪਣੀ ਬਾਈ ਦਹੀਂ ਹੈ ਇੱਕ ਤੁਹਾਨੂੰ ਹੋਰ ਦੱਸਦਾ, ਆਪਣੀ ਦਹੀਂ ਦੂਜੇ ਜਾਂ ਤੀਜੇ ਦਿਨ ਖੱਟੀ ਹੋ ਜਾਂਦੀ ਆ।
ਹਾਂਜੀ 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 ਹਾਂਜੀ, ਠੀਕ ਆ।
ਤੁਸੀਂ ਉਰੋਂ ਬਾਜ਼ਾਰੋਂ ਦਹੀਂ ਲੈ ਲਓ, ਜਿਹੜੀ ਪੈਕਿੰਗ ਵਾਲੀ ਆਉਂਦੀ ਆ ਉਹ ਖੱਟੀ ਹੀ ਨਹੀਂ ਹੁੰਦੀ।
ਖੱਟੀ ਨਹੀਂ ਹੁੰਦੀ,
ਕਿਉਂ ਨਹੀਂ ਹੁੰਦੀ? ਉਹਨੂੰ ਕੈਮੀਕਲ ਲੱਗਦਾ, ਆਪਾਂ ਲਾਉਂਦੇ ਨਹੀਂ ਇਹ ਚੀਜ਼।
ਕੈਮੀਕਲ ਆ।
ਇਹ ਚੀਜ਼ਾਂ ਦੇਖਣ ਵਾਲੀਆਂ ਬਣਦੀਆਂ ਨੇ ਵੀ ਲੋਕ ਸਸਤੇ ਕੰਨੀ ਤਾਂ ਭੱਜ ਰਹੇ ਨੇ ਪਰ ਆਪਦੀ ਸਿਹਤ ਨਹੀਂ ਦੇਖ ਰਹੇ।
ਠੀਕ ਹੈ ਜੀ। ਸਿਹਤ ਨਹੀਂ ਦੇਖ ਰਿਹਾ, ਸਹੀ ਗੱਲ ਹੈ।
ਹਾਂਜੀ
ਲੈ ਵੀ ਮਿੱਤਰੋ, ਜੇ ਤੁਸੀਂ ਇੱਥੋਂ ਖਾਓਗੇ ਤਾਂ ਬਈ ਤੁਹਾਡੀ ਸਿਹਤ ਖਰਾਬ ਨਹੀਂ ਹੋਊਗੀ, ਇੰਨੀ ਕੁ ਤਾਂ ਗਾਰੰਟੀ ਆ ਨਾ ਬਾਈ ਜੀ।
ਹਾਂਜੀ, ਗਾਰੰਟੀ ਹੈ ਜੀ, ਗਾਰੰਟੀ ਹੈ।
ਕਿਉਂਕਿ ਬਾਈ ਇੱਕ ਕਿਸਾਨ ਦਾ ਸ਼ੁੱਧ ਦੁੱਧ, ਘਿਓ, ਦਹੀਂ ਸਾਰਾ ਕੁਛ ਹੈਗਾ, ਤੇ ਤੁਸੀਂ ਖਾਓਗੇ ਤਾਂ ਚੰਗੇ ਰਹੋਗੇ। ਹੋਰ ਕੀ ਕੀ ਹੁੰਦਾ ਆਪਣੇ ਕੋਲੇ ਜੀ?
ਇੱਕ ਆਪਾਂ ਜੀ ਆਪਣੇ ਕੋਲੇ ਲੌਂਗ ਵਾਲੇ ਰੰਧਾਵਾ ਸਾਹਿਬ ਵਾਲੀਆਂ ਸਾਬਣਾਂ ਤੇ ਨਿੰਮ ਦਾ ਤੇਲ, ਉਹ ਵੀ ਆਪਾਂ ਔਰਗੈਨਿਕ ਚੀਜ਼ ਆ ਆਪਣੀ।
ਹਾਂਜੀ, ਇਹ ਵਾਲਾ ਜੀ। ਹਾਂ ਜੀ, ਲੈ ਮਿੱਤਰੋ ਦੇਖ ਸਕਦੇ ਹੋਗੇ।
ਆਹ ਨਿੰਮ ਦਾ ਤੇਲ ਤੇ ਆਪਣਾ ਸਾਬਣ ਜੀ, ਇਹ ਵੀ ਆਪਣੇ ਕੋਲ ਅਵੇਲੇਬਲ ਮਿਲਦਾ, ਇਹ ਵੀ ਜਦੋਂ ਮਰਜ਼ੀ ਤੁਸੀਂ ਲੈ ਸਕਦੇ ਹੋ।
ਹਾਂਜੀ,
ਆਪਣੇ ਕੋਲ ਐਲੋਵੀਰਾ ਦੀ, ਨਿੰਮ ਦੀ ਤੇ ਬੱਕਰੀ ਦੇ ਦੁੱਧ ਦੀ, ਇਹ ਸਾਰੀਆਂ ਸਾਬਣਾਂ ਚਾਰੇ ਪੰਜੇ ਅਵੇਲੇਬਲ ਮਿਲਣਗੀਆਂ।
ਇਹ ਵੀ ਮਿਲਦੀਆਂ ਨੇ।
ਹਾਂਜੀ ਹਾਂਜੀ, ਕਿਉਂਕਿ ਆਪਾਂ ਔਰਗੈਨਿਕ ਚੀਜ਼ 'ਤੇ ਹੀ ਕੰਮ ਕਰ ਰਹੇ ਹਾਂ।
ਉੱਪਰ ਨੰਬਰ ਹੈਗਾ ਜੀ, ਆਰਗੈਨਿਕ ਤੇ ਕੰਮ ਕਰ ਰਿਹਾ।
ਹਾਂ
ਲੈ ਮਿੱਤਰੋ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜੇ ਕਿਸੇ ਵੀ ਮੇਰੇ ਵੀਰ ਨੂੰ ਇਹ ਪ੍ਰੋਡਕਟ ਚਾਹੀਦੇ ਹੋਣ ਤਾਂ ਤੁਸੀਂ ਇੱਥੇ ਆ ਕੇ ਬਾਈ ਦੇ ਕੋਲੋਂ ਲੈ ਕੇ ਜਾ ਸਕਦੇ ਹੋ। ਖਾਸ ਕਰਕੇ ਬਾਈ ਸ਼ਹਿਰ ਸੰਗਰੂਰ ਵਾਲੇ ਹਨਾ ਬਾਈ, ਤੁਹਾਡੇ ਵਾਸਤੇ ਪਿਓਰ ਖਾਣਾ ਪੀਣਾ ਲੈ ਕੇ ਆਏਂਗੇ।
ਹਾਂਜੀ ਹਾਂਜੀ, ਤੇ ਬਾਕੀ ਹਾਂਜੀ ਇੱਕ ਹੋਰ ਰਹਿ ਗਿਆ ਜੀ, ਬਾਕੀ ਜੋ ਕਿ ਵਿਆਹ ਸ਼ਾਦੀਆਂ ਦਾ ਆਰਡਰ ਆ ਕੋਈ ਵੀ ਆ, ਜਿੰਨੀ ਕੁ ਸਾਡੀ ਕਪੈਸਿਟੀ ਹੋਊ ਅਸੀਂ ਉਹ ਦੇਣ ਦੀ ਕੋਸ਼ਿਸ਼ ਕਰਾਂਗੇ, ਉਹ ਵੀ ਪਿਓਰ ਦੇਵਾਂਗੇ।
ਹਾਂਜੀ ਹਾਂਜੀ, ਠੀਕ ਹੈ ਜੀ, ਉਹ ਵੀ ਪਿਓਰ ਦੇਵਾਂਗੇ
ਜਿਹਨੂੰ ਆਰਡਰ ਵੀ ਚਾਹੀਦਾ, ਕੁਛ ਵੀ ਚਾਹੀਦਾ, ਦਹੀਂ ਚਾਹੀਦੀ ਹੋਵੇ, ਦੁੱਧ, ਪਨੀਰ, ਜੋ ਵੀ ਚਾਹੀਦਾ, ਖੋਆ, ਕਰੀਮ, ਕੁਛ ਵੀ ਚਾਹੀਦੀ ਆ, ਉਹ ਵੀ ਦੇਣ ਦੀ ਕੋਸ਼ਿਸ਼ ਕਰਾਂਗੇ ਜੀ।
ਜੀ। ਲੈ ਮਿੱਤਰੋ, ਚੱਕ ਲਓ ਫੋਨ, ਸਕਰੀਨ ਤੇ ਇਹ ਨੰਬਰ ਹੈਗਾ ਤੇ ਬਾਈ ਕੋਲੇ ਆ ਕੇ ਤੁਸੀਂ ਕੁਝ ਵੀ ਲੈ ਕੇ ਜਾ ਸਕਦੇ ਹੋ। ਧੰਨਵਾਦ ਮਿੱਟੂ ਬਾਈ।
ਓਕੇ, ਧੰਨਵਾਦ।